ਪੰਜਾਬ ਇੱਕ ਅਜਿਹਾ ਸਟੇਟ ਬਣ ਚੁੱਕਿਆ ਹੈ ਜਿੱਥੇ ਚੋਰੀਆਂ ਦਾ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ। ਇਹ ਕੋਈ ਇੱਕ ਇਲਾਕੇ ਦੀ ਗੱਲ ਨਹੀਂ ਕਰ ਰਹੇ, ਹਰੇਕ ਇਲਾਕੇ ਦੇ ਵਿੱਚ ਤੁਸੀਂ ਡੇਲੀ ਰੂਟੀਨ ਵਾਈਜ਼ ਇਹ ਖਬਰਾਂ ਦੇਖਦੇ ਹੋਵੋਗੇ ਕਿ ਇੱਕ ਤੋਂ ਬਾਅਦ ਦੂਜੀ ਚੋਰੀ ਨਾਲ ਦੀ ਨਾਲ ਹੁੰਦੀ ਰਹਿੰਦੀ ਹੈ। ਗੱਲ ਕਰਨ ਜਾ ਰਹੇ ਹਾਂ ਤਲਵੰਡੀ ਦੀ। ਤਲਵੰਡੀ ਦੀ ਹੈ ਸਹਿੰਬੀਆਂ ਵਾਲੀ ਗਲੀ, ਜਿਹੜੀ ਮਸ਼ਹੂਰ ਗਲੀ ਹੈ। ਇੱਥੇ ਜਿਹੜੇ ਲੋਕ ਰਹਿੰਦੇ ਨੇ, ਸਾਰੇ ਜੈਨੂਅਨ ਲੋਕ ਰਹਿੰਦੇ ਨੇ, ਪੜ੍ਹੇ ਲਿਖੇ ਲੋਕ ਰਹਿੰਦੇ ਨੇ, ਪਰ ਹੁਣ ਇਹਨਾਂ ਦੇ ਘਰ ਵੀ ਸੇਫ ਨਹੀਂ ਹੈਗੇ। ਪੁਲਿਸ ਪ੍ਰਸ਼ਾਸਨ ਕਿੱਥੇ ਆ? ਅਸੀਂ ਪੁਲਿਸ ਪ੍ਰਸ਼ਾਸਨ ਨੂੰ ਪੁੱਛਦੇ ਹਾਂ ਕਿ ਉਹ ਪੁਲਿਸ ਪ੍ਰਸ਼ਾਸਨ ਕਿੱਥੇ ਆ ਜਿਹੜਾ ਵੱਡੇ ਵੱਡੇ ਨਸ਼ਾ ਤਸਕਰ ਫੜਦਾ ਹੈ, ਵੱਡੇ ਵੱਡੇ ਨਸ਼ਾ ਤਸਕਰਾਂ ਨੂੰ ਜੇਲ੍ਹਾਂ ਦੇ ਸਲਾਖਾਂ ਦੇ ਅੰਦਰ ਕਰਦਾ ਹੈ। ਪਰ ਆਹ ਜਿਹੜਾ ਘਟਨਾ ਵਾਪਰੀ ਹੈ, ਇਹ ਤਲਵੰਡੀ ਦੀ ਘਟਨਾ ਵਾਪਰੀ ਹੈ। ਇੱਕ ਰੋਜ਼ਗਾਰ ਇੱਕ ਵਿਅਕਤੀ ਦਾ ਚੱਲਦਾ ਸੀ ਇਸ ਗੱਡੀ ਤੋਂ। ਇਹ ਗੱਡੀ ਹੈ ਮਹਿੰਦਰਾ ਪਿਕਅਪ ਗੱਡੀ ਸੀ ਤੇ ਇਸ ਸਥਾਨ ਤੇ ਖੜੀ ਹੁੰਦੀ ਸੀ, ਇਸ ਜਗ੍ਹਾ ਤੇ ਖੜੀ ਹੁੰਦੀ ਸੀ ਤੇ ਉਹ ਗਰੀਬ ਪਰਿਵਾਰ ਦਾ, ਉਹ ਇਨਸਾਨ ਦਾ ਉਸ ਗੱਡੀ ਨਾਲ ਜਿਹੜਾ ਕੀ ਹੈ ਰੋਜੀ ਰੋਟੀ ਚੱਲਦੀ ਸੀ ਤੇ ਸੀਸੀਟੀਵੀ ਕੈਮਰਿਆਂ ਦੀ ਨਿਗਰਾਨੀ ਹੇਠ ਡੇਲੀ ਗੱਡੀ ਖੜਦੀ ਸੀ। ਅਸੀਂ ਹੁਣ ਕੀ ਇਤਬਾਰ ਕਰ ਸਕਦੇ ਹਾਂ? ਅਸੀਂ ਪੁਲਿਸ ਤੇ ਕੀ ਵਿਸ਼ਵਾਸ ਕਰ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਤੱਕ ਕੀ ਸਾਨੂੰ ਸੁਣਵਾਈ ਮਿਲੇਗੀ ਜਾਂ ਇਹ ਪਰਿਵਾਰ ਨੂੰ ਨਹੀਂ ਮਿਲੇਗੀ? ਭਾਈ ਸਾਹਿਬ ਦੀ ਇਹ ਗੱਡੀ ਸੀ, ਇਹਨਾਂ ਵੱਲੋਂ ਅਸੀਂ ਇਹਨਾਂ ਕੋਲੋਂ ਜਾਣਾਂਗੇ ਕਿ ਗੱਡੀ ਚੋਰੀ ਕਿਵੇਂ ਹੋਈ ਹੈ, ਕੀ ਕਾਰਨ ਬਣਿਆ। ਬਾਈ ਜੀ, ਗੱਡੀ ਚੋਰੀ ਹੋਣ ਦਾ ਕਾਰਨ ਕੀ ਬਣਿਆ, ਕਦੋਂ ਚੋਰੀ ਹੋਈ ਔਰ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਸਰਬਜੋਤ ਸਿੰਘ ਆ। ਆਪਣੀ ਗੱਡੀ ਰੋਜ਼ ਦੀ ਤਰ੍ਹਾਂ ਜਦੋਂ ਆਪਾਂ ਗੇੜੇ ਲਾ ਕੇ ਆਉਂਦੇ ਆ, ਕੰਮ ਕਰਕੇ ਆਉਂਦੇ ਆ, ਰੋਜ਼ ਤਰ੍ਹਾਂ ਗੱਡੀ ਮੇਰੀ ਇੱਥੇ ਹੀ ਖੜੀ ਹੁੰਦੀ ਸੀ। ਇੱਥੋਂ ਆਈ ਆ ਰਾਤ ਦੇ ਕੋਈ ਤਕਰੀਬਨ ਸਾਢੇ ਕੁ ਬਾਰਾਂ ਵਜੇ ਆਏ ਆ ਉਹ ਬੰਦੇ ਤੇ ਇੱਥੋਂ ਗੱਡੀ ਚੋਰੀ ਕਰਕੇ ਲੈ ਗਏ ਆ ਸਾਡੇ।
ਹੂੰ ਕਿੰਨੀ ਤਰੀਕ ਸੀ ਬਾਈ ਜੀ?
ਹਾਂਜੀ। ਉਦੋਂ ਤਰੀਕ ਹੈਗੀ ਸੀ ਅ, ਵਿਸ਼ਵਕਰਮਾ ਡੇ ਵਾਲੇ ਦਿਨ ਦੀ ਗੱਲ ਆ, ਰਾਤ ਦੇ ਕੋਈ ਸਾਢੇ ਕੁ ਬਾਰਾਂ ਵਜੇ ਦੀ ਗੱਲ ਆ।
ਹੂੰ ਰੂਟੀਨ ਵਾਈਜ਼ ਇੱਥੇ ਹੀ ਖੜਦੀ ਸੀ ਗੱਡੀ?
ਇਹ ਬਾਈ ਤਰੀਕ ਦੀ ਗੱਲ ਆ। ਰੋਜ਼ ਹੀ ਰੋਜ਼ ਹੀ ਰੋਜ਼ ਹੀ।
ਕਿੰਨੇ ਸਾਲਾਂ ਤੋਂ ਖੜ ਰਹੀ ਸੀ?
ਤਕਰੀਬਨ ਚਾਰ ਪੰਜ ਸਾਲ ਤਾਂ ਮੈਨੂੰ ਇਹ ਗੱਡੀ ਲਾਈਨ ਹੋ ਗਿਆ ਜੀ। ਉਸ ਤੋਂ ਪਹਿਲਾਂ ਮੇਰੇ ਕੋਲ ਇੱਕ ਹੋਰ ਗੱਡੀ ਹੁੰਦੀ, ਤਿੰਨ ਚਾਰ ਸਾਲ ਉਹ ਗੱਡੀ ਇੱਥੇ ਖੜਦੀ ਰਹੀ ਆ। ਤਕਰੀਬਨ ਸਾਡੀ ਸਾਰੀ ਗਲੀ ਦੀਆਂ ਹੀ ਗੱਡੀਆਂ ਬਾਹਰ ਖੜਦੀਆਂ ਵਾ।
ਹੂੰ
ਉਹ ਮੋੜ ਤੋਂ ਲੈ ਕੇ ਅਖੀਰਲੇ ਦਾ ਮੋੜ ਤੱਕ ਸਾਰੀਆਂ ਗੱਡੀਆਂ ਬਾਹਰ ਖੜਦੀਆਂ ਵਾਂ।
ਤੁਹਾਨੂੰ ਲੱਗਦਾ ਕੋਈ ਇਹ ਸਾਜ਼ਿਸ਼ ਦੇ ਤਹਿਤ ਹੋਇਆ ਸਾਰਾ ਕੁਝ?
ਕੀ ਕਹਿ ਸਕਦੇ ਆ ਜੀ, ਹੁਣ ਕੀ ਕਹਿ ਸਕਦੇ ਆ, ਕਿਸੇ ਨੇ ਸਾਜ਼ਿਸ਼ ਦਾ ਕੀਤਾ ਵਾ ਤੇ ਇਸ- ਇਹਦੇ ਵਿੱਚ ਕੀ ਦਰਾਈ, ਹੁਣ ਕੀ ਕਹਿ ਸਕਦੇ ਆ।
ਹੂੰ ਕੋਈ ਸੀਸੀਟੀਵੀ ਆਈਆਂ ਸਾਹਮਣੇ?
ਹਾਂਜੀ, ਸੀਸੀਟੀਵੀ ਸਾਹਮਣੇ ਲੱਗੇ ਕੈਮਰੇ ਦੀ, ਉਧਰੋਂ ਕੈਮਰੇ ਦੀ ਨਿਗਾਹ ਮਾਰੋਗੇ ਨਾ, ਤੁਹਾਡੇ ਉੱਪਰ ਹੀ ਸਾਹਮਣੇ ਲੱਗੇ ਆ। ਇੱਕ ਇੱਧਰ ਲੱਗਾ ਹੋਇਆ ਇੱਕ ਕੈਮਰਾ, ਉੱਧਰ ਲੱਗਦਾ ਹੋਇਆ ਹੋਇਆ। ਇਸ ਤੋਂ ਅੱਗੇ ਜਾਓਗੇ, ਉੱਥੇ ਵੀ ਕੈਮਰੇ ਲੱਗੇ ਹੋਏ ਆ। ਹੋਰ ਗਲੀ ਦੇ ਨੁੱਕਰ ਦੇ ਆਉਂਗੇ ਪਿੱਛੇ, ਉੱਥੇ ਵੀ ਕੈਮਰੇ ਉਵੇਂ ਹੀ ਲੱਗੇ ਹੋਏ। ਸਾਰੇ ਕੈਮਰੇ ਫੁਟੇਜ ਆਪਣੇ ਕੋਲ ਹੈਗੀਆਂ ਵਾ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਅਹ, ਨਿਸ਼ਾਨਾ ਬਣਾਇਆ?
ਤਕਰੀਬਨ ਜੇ ਜੇ ਓਵਰਆਲ ਵੇਖੀਏ ਤਾਂ ਨੰਬਰ ਬੰਦੇ ਦਾ ਸੱਤ ਤੋਂ ਅੱਠ ਸੀ। ਉਹਨਾਂ ਦੇ ਵਿੱਚ ਇੱਕ ਐਕਟਿਵਾ ਸੀ, ਉਹ ਲੋਕਲ ਸੀ ਤਲਵੰਡੀ ਭਾਈ ਦੀ।
ਹੂੰ
ਉਹਦੇ ਵਿੱਚ ਦੋ ਮੋਟਰਸਾਈਕਲ ਵੀ ਸੀ ਪਹਿਲਾਂ ਸਾਨੂੰ ਵੇਖਣ ਤੇ। ਹੁਣ ਜਿਹੜੇ ਫ- ਹੁਣ ਲੇਟ ਫੁਟੇਜ ਸਾਡੀਆਂ ਨਿਕਲ ਕੇ ਆਉਂਦੀਆਂ ਵਾ, ਉਹਨਾਂ 'ਚ ਇੱਕ ਐਕਟਿਵਾ ਵੀ ਸੀ, ਐਕਟਿਵਾ ਗੇੜੇ ਕੱਢ ਰਹੀ ਸੀ। ਹੋਰ ਤਾਂ ਹੋਰ ਦੱਸੋ, ਇੱਕ ਸੌ ਇੱਕ ਸੌ ਚੌਂਕੀਦਾਰ ਆ, ਜਦੋਂ ਗੱਡੀ ਸਾਹਮਣੇ ਮੋੜ ਤੋਂ ਮੁੜੀ ਆ, ਚੌਂਕੀਦਾਰ ਨੇ ਵਿਸਲ ਮਾਰੀ ਆ।
ਹੂੰ
ਚੌਂਕੀਦਾਰ ਨੇ ਵਿਸਲ ਮਾਰੀ ਆ, ਛੇ ਸੱਤ ਜਾਣੇ ਸੀ, ਉਹ ਨੇੜੇ ਨਹੀਂ ਆਇਆ, ਕੀ ਕਹਿ ਸਕਦੇ, ਪਰ ਉਹਨੇ ਵੇਸਲ ਮਾਰੀ, ਉਹਨੂੰ ਪਤਾ ਉਹਨੂੰ ਲੱਗ ਗਿਆ ਸੀ ਚੌਂਕੀਦਾਰ ਨੂੰ, ਪਰ ਉਹਨੇ ਕਿਸੇ ਨੂੰ ਕਨਫਰਮ ਨਹੀਂ ਕੀਤਾ ਕਿ ਫੋਨ ਤੇ ਕਈ ਆਪਦੇ ਕੰਪਨੀ ਦੇ ਮਾਲਕ ਨੂੰ ਜਾਂ ਕਿਸੇ ਨੂੰ ਦੱਸਦਾ ਕਿ ਆਹ ਗੱਡੀ ਇੱਥੋਂ ਬੰਦੇ ਲਿਜਾ ਰਹੇ।
ਹੂੰ
ਉਹਦੇ ਕੋਲ ਉਹ ਮੋਟਰਸਾਈਕਲ ਨੇ, ਸਾਡੇ ਕੋਲ ਉਹ ਵੀ ਫੁਟੇਜ ਹੈਗੀ ਆ ਕਿ ਜਦੋਂ ਬੰਦੇ ਉਹ ਗੇੜੇ ਕੱਢ ਰਹੇ ਸੀ ਕਿ ਉਹ ਬੰਦੇ।
ਹੂੰ ਇਹ ਚੌਕੀਦਾਰ ਸਪੈਸ਼ਲ ਗਲੀ ਵਾਸਤੇ ਰੱਖਿਆ ਹੋਇਆ?
ਹਾਂ, ਇਹ ਸਪੈਸ਼ਲ ਨਹੀਂ ਗਲੀ ਵਾਸਤੇ ਰੱਖਿਆ ਵਾ, ਉਹ ਸਾਰੀਆਂ ਜਿਹੜੀ ਓਵਰਆਲ ਦੁਕਾਨ ਨਹੀਂ, ਮੇਨ ਆਪਣਾ ਰੋਡ ਆ ਸਾਰਾ, ਉਹਨੂੰ ਕਵਰ ਕਰਦਾ ਵਾ ਉਹਨੂੰ ਚੌਂਕੀਦਾਰ।
ਇਹ ਅੱਗੇ ਵੀ ਇਹਦੀਆਂ ਘਟਨਾ ਵਾਪਰੀਆਂ ਇਸ ਗਲੀ 'ਚ?
ਇਸ ਗਲੀ ਦੇ ਵਿੱਚ ਪਹਿਲੀ ਘਟਨਾ ਹੋਊਗੀ ਜਿਹੜੀ ਵਾਪਰੀ ਹੈ ਜੀ ਇਹ ਗਲੀ, ਇਸ ਤੋਂ ਪਹਿਲਾਂ ਕਦੇ।
ਹੂੰ ਜਦੋਂ ਦੀ ਸੁਰਤ ਸੰਭਾਲੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਗਲੀ ਸਾਡੇ ਵੇ ਅਨੁਸਾਰ।
ਲੋ ਜੀ, ਭਾਜੀ ਦੀ ਉਮਰ ਦੀ ਗੱਲ ਕਰ ਲਈਏ ਤਾਂ ਕਰੀਬ ਉਮਰ ਤੀਹ ਪੈਂਤੀ ਸਾਲ, ਤੀਹ ਸਾਲ ਤੋਂ ਹੋਏਗੀ। ਤੀਹ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਇਹ ਘਟਨਾ ਦੇਖੀ ਹੈ ਇਸ ਗਲੀ ਦੀ ਵਿੱਚ। ਇਹ ਜਿਹੜੀ ਸਹਿੰਬੀਆਂ ਵਾਲੀ ਗਲੀ ਦੇ ਵਿੱਚ ਇਹ ਪਹਿਲੀ ਘਟਨਾ ਵਾਪਰੀ ਹੈ ਜਦੋਂ ਇਹਨਾਂ ਦੇ ਹੱਥੋਂ ਮਹਿੰਦਰਾ ਪਿਕਅਪ ਜਿਹੜੀ ਗੱਡੀ ਸੀ ਉਹ ਚਲੀ ਜਾਂਦੀ ਹੈ। ਇਧਰ ਪਰਿਵਾਰ ਦੇ ਮੈਂਬਰ ਵੀ ਮੌਜੂਦ ਹੈ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ।
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਕਹਿਣਾ ਚਾਹੁੰਦੀ ਹਾਂ ਹੱਥ ਜੋੜ ਕੇ। ਤਲਵੰਡੀ ਭਾਈ ਦੇ ਵਿੱਚ ਜਦੋਂ ਦਾ ਥਾਣਾ ਜੀ ਤਲਵੰਡੀ ਭਾਈ ਦੇ ਵਿੱਚ ਹੀ ਸੀ ਤੇ ਵਾਰਦਾਤਾਂ ਬਹੁਤ ਘੱਟ ਸੀ। ਅੱਜ ਮੈਂ ਪੁਲਿਸ ਦੀ ਨਲਾਇਕੀ ਨੂੰ ਦੇਖ ਰਹੀ ਹਾਂ। ਬਾਈ ਤਰੀਕ ਦੀ ਗੱਡੀ ਜਿਹੜੀ ਸਾਡੀ ਇੱਥੋਂ ਜਾ ਚੁੱਕੀ, ਜਿਹੜੀ ਕਿ ਇੱਕ ਗੱਡੀ ਨਹੀਂ, ਇੱਕ ਆਮ ਆਦਮੀ ਦਾ ਰੁਜ਼ਗਾਰ ਦਾ ਸਾਧਨ ਸੀ। ਉਸੇ ਟਾਈਮ ਤੇ ਪੁਲਿਸ ਨੂੰ ਕੰਪਲੇਨ ਕੀਤੀ ਗਈ, ਪਰ ਦੇਖੋ ਜੀ, ਪੁਲਿਸ ਦੀ ਇੰਨੀ ਨਲਾਇਕੀ ਦੇ ਕਾਰਨ ਗੱਡੀ ਅੱਜ ਵੀ ਬਰਾਮਦ ਹੋ ਸਕਦੀ ਸੀ, ਗੱਡੀ ਸਾਡੇ ਹੱਥੋਂ ਜਾ ਹੀ ਨਹੀਂ ਸਕਦੀ ਸੀ। ਪੁਲਿਸ ਦਾ ਕੋਈ ਬੰਦਾ ਨਹੀਂ ਆਇਆ ਅੱਜ ਤੱਕ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਗਈ। ਐਫ ਆਰ ਆਈ ਕੱਟਤੀ ਆ, ਉਹ ਆਪਦੇ ਇੱਕ ਸੇਫ ਸਾਈਡ ਹੋ ਚੁੱਕੀ ਆ ਅਣਪਛਾਤੇ ਬੰਦਿਆਂ ਦੇ ਕਾਰਨ। ਪੁਲਿਸ ਗੱਡੀ ਟੋਲ ਪਲਾਜ਼ਾ ਤੋਂ ਵੀ ਹੋ ਚੁੱਕੀ ਆ, ਲੰਘ ਚੁੱਕੀ ਆ ਫਿਰੋਜ਼ਸ਼ਾਹ ਦੇ ਟੋਲ ਪਲਾਜ਼ਾ ਤੋਂ, ਤਦ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਔਨ the spot ਮੇਰੇ ਬ੍ਰਦਰ ਨੇ ਸੌ ਨੰਬਰ ਕੰਟਰੋਲ ਨੰਬਰ ਤੇ ਕਾਲ ਕਰਕੇ ਪੁਲਿਸ ਨੂੰ ਜਾਣਕਾਰੀ ਦਿੱਤੀ, ਤਦ ਵੀ ਨਹੀਂ ਕੁਛ ਹੋਇਆਗਾ। ਸੋ ਮੈਂ ਇਹ ਤੁਹਾਡੇ ਮਾਧਿਅਮ ਦੇ ਕਹਿਣਾ ਚਾਹੁੰਦੀ ਹਾਂ ਐਸਐਸਪੀ ਸਾਹਿਬ ਨੂੰ, ਡੀਆਈਜੀ ਨੂੰ, ਪੰਜਾਬ ਦੇ ਐਸਐਸਪੀ ਭੁਪਿੰਦਰਜੀਤ ਸਿੰਘ ਸਿੱਧੂ ਜੀ ਜਿਹੜੇ ਅੱਜ ਆਪਣੇ ਇੱਥੋਂ ਦੇ ਇੰਚਾਰਜ ਆ ਫਿਰੋਜ਼ਪੁਰ ਦੇ, ਉਹਨਾਂ ਨੂੰ ਇਹ ਤੁਹਾਡੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਸਾਡੇ ਵੱਲ ਵੀ ਇੱਕ ਨਿਗਾਹ ਮਾਰੋ ਤੇ ਸਾਡੀ ਗੱਡੀ ਜਿਹੜੀ ਅੱਜ ਵੀ ਸਾਨੂੰ ਬਰਾਮਦ ਕਰਕੇ ਦਿੱਤੀ ਜਾਵੇ।
ਬਿਲਕੁਲ, ਆਹ ਬਜ਼ੁਰਗ ਮਾਤਾ ਤੁਹਾਨੂੰ ਮੈਂ ਤਸਵੀਰ ਦੇ ਵਿੱਚ ਦਿਖਾ ਦਿਆਂ, ਇਹ ਉਹ ਮਾਂ ਹੈ ਜਿਹੜੀ ਇਸ ਬੱਚੇ ਦੀ ਇਹ ਬੜੇ ਚਾਵਾਂ ਦੇ ਨਾਲ ਆਪਦੇ ਪੁੱਤਰ ਨੂੰ ਗੱਡੀ ਲੈ ਕੇ ਦਿੱਤੀ ਸੀ ਕਿ ਮੇਰਾ ਪੁੱਤਰ ਜਿਹੜਾ ਕੀ ਹੈ ਚੰਗੀ ਰੋਜੀ ਰੋਟੀ ਕਮਾਏਗਾ ਤੇ ਰੋਜੀ ਰੋਟੀ ਕਮਾ ਕੇ ਸਾਰੇ ਪਰਿਵਾਰ ਦਾ ਪਾਲਣ ਪੋਸ਼ਣ ਕਰੇਗਾ। ਪਰ ਇਹ ਜਿਹੜੀ ਗੱਡੀ ਹੈ ਇਹਨਾਂ ਦੇ ਹੱਥੋਂ ਚੋਰਾਂ ਵੱਲੋਂ ਖੋਹ ਲਈ ਗਈ, ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਇਹਨਾਂ ਨੂੰ। ਮਾਤਾ ਜੀ, ਕੀ ਅਪੀਲ ਕਰਦੇ ਹੋ? ਜਿਹੜੀ ਗੱਡੀ ਹੁਣ ਤੁਹਾਡੇ ਵਿੱਚ ਨਹੀਂ ਰਹੀ, ਪਰ ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੀ, ਅਸੀਂ ਤਾਂ ਉਹਨਾਂ ਨੂੰ ਇਹੀ ਕਹਿੰਦੇ ਹਾਂ ਜੀ, ਸਾਡੀ ਵੀ ਜਲਦੀ ਜਲਦ ਜਲਦੀ ਤੋਂ ਜਲਦ ਸਾਡੀ ਸਾਡੀ ਹੀ ਰੋਟੀ ਹੈ ਮੇਰੇ ਬੱਚੇ ਦੀ ਅਤੇ ਇਹੀ ਰੋਟੀ ਹੈ ਅਤੇ ਇਹ ਸ- ਜਿੰਨੀ ਵੀ ਹੋ ਸਕਦਾ ਸਾਡੀ ਗ- ਇਹ ਵਾਪਸ ਲਿਆਈ ਜਾਵੇ ਗੱਡੀ। ਇਹ ਸਾਰਾ ਕੁਛ ਇਹ ਕਰ ਸਕਦੀ ਪੁਲਿਸ ਜੀ ਇਹ।
ਇਹ ਬੇਨਤੀ ਹੈ ਜੀ, ਬਹੁਤ ਕੁਝ ਕਰ ਸਕਦੀ ਹੈ।
ਬਿਲਕੁਲ, ਪੁਲਿਸ ਸਾਰਾ ਕੁਝ ਕਰ ਸਕਦੀ ਹੈ। ਪੁਲਿਸ ਨੂੰ ਇਹੀ ਬੇਨਤੀ ਕਰ ਰਹੇ ਆ ਕਿ ਸਾਡੀ ਰੋਜੀ ਰੋਟੀ ਜਿਹੜੀ ਸਾਡੇ ਹੱਥੋਂ ਚਲੀ ਗਈ ਹੈ, ਕਿਰਪਾ ਕਰਕੇ ਉਹ ਸਾਡੀ ਰੋਜੀ ਰੋਟੀ ਸਾਨੂੰ ਦਵਾਈ ਜਾਵੇ। ਉਸ ਗੱਡੀ ਦੇ ਸਹਾਰੇ ਇਸ ਪਰਿਵਾਰ ਦੀ ਰੋਟੀ ਚੱਲਦੀ ਸੀ। ਇਸ ਪਰਿਵਾਰ ਦੇ ਵਿੱਚ ਦੋ ਟਾਈਮ, ਤਿੰਨ ਟਾਈਮ ਦਾ ਜਿਹੜਾ ਖਾਣਾ ਬਣਦਾ ਸੀ, ਉਸ ਗੱਡੀ ਦੇ ਸਹਾਰੇ ਹੀ ਬਣਦਾ ਸੀ। ਪਰ ਜਦੋਂ ਦੀ ਉਹ ਗੱਡੀ ਗਈ ਹੈ, ਘਰ ਦੇ ਵਿੱਚ ਸੰਨਾਟਾ ਛਾਇਆ ਹੋਇਆ ਹੈ। ਘਰ ਦੇ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇੱਧਰ ਭਾਈ ਸਾਹਿਬ ਵੀ ਨੇ, ਗਲੀ ਦੇ ਮੈਂਬਰ ਨੇ। ਬਾਈ ਜੀ, ਕਦੀ ਅਜਿਹਾ ਵੇਖਿਆ ਸੀ ਕਿ ਜਦੋਂ ਇਹ ਚੋਰੀਆਂ ਦੀਆਂ ਘਟਨਾਵਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ, ਘਟਣ ਦਾ ਨਾਮ ਨਹੀਂ ਲੈ ਰਹੀਆਂ? ਪਹਿਲਾਂ ਵੀ ਕਦੀ ਹੋਰ ਵੀ ਸਰਕਾਰਾਂ ਆਈਆਂ ਨੇ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਤੁਹਾਨੂੰ ਲੱਗ ਨਹੀਂ ਰਿਹਾ ਕਿ ਚੋਰੀਆਂ ਦਿਨ ਬ ਦਿਨ ਵੱਧ ਰਹੀਆਂ ਨੇ?
ਬਿਲਕੁਲ ਜੀ ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂਗਾ ਜੀ। ਜਦੋਂ ਵੀ ਇਹ ਸਰਕਾਰ ਆਈ ਆ ਵੀ ਚੋਰੀਆਂ ਕ ਗਿਣ ਬਗਿਣ ਵੱਧ ਰਹੀਆਂ, ਪਰ ਕੋਈ ਕੰਟਰੋਲ ਨਹੀਂ ਹੋ ਰਿਹਾ ਹੈਗਾ। ਸਮਝੋ ਬਾਹਰ ਹੋਈ ਪਈ ਆ ਕਹਾਣੀ ਵੀ ਇਹ ਕਾਰਨ ਕੀ ਹੈ ਵੀ ਕੰਟਰੋਲ ਕਿਉਂ ਨਹੀਂ ਹੋ ਰਿਹਾ ਹੈਗਾ। ਵੀ ਵੇਖੋ ਆਹ ਪਿੱਛੇ ਜਿਹਾ ਵੀ ਆ ਸ਼ਟਰ ਪਾ ਕੋਈ ਸ਼ਟਰ ਭੰਨ ਕੇ ਲੈ ਜਾਂਦਾ, ਕੋਈ ਹੋਰ ਵੇਖ ਲਓ ਵੀ ਆਸੇ ਪਾਸੇ ਕਿੰਨੀਆਂ ਚੋਰੀਆਂ ਹੋਈਆਂ, ਪਰ ਕੋਈ ਚੋਰ ਫੜੇ ਨਹੀਂ ਜਾਂਦੇ। ਮਤਲਬ ਕਾਰਨ ਹੀ ਨਹੀਂ ਕੋਈ ਸਮਝ ਆ ਰਹੀ ਵੀ ਕਾਰਨ ਕੀ ਹੈ ਵੀ ਜਿਹਦੇ ਵਿੱਚ ਚੋਰ ਫੜੇ ਕਿਉਂ ਨਹੀਂ ਜਾ ਰਹੇ ਹੈਗੇ।
ਲੱਗਦਾ ਕਿ ਪੁਲਿਸ ਮਿਲ ਕੇ ਕਰਦੇ ਆ?
ਕੋਈ ਇਹਦੇ ਵਿੱਚ ਕਹਿ ਨਹੀਂ ਸਕਦੇ ਜੀ ਕੁਛ ਇਹਦੇ ਵਿੱਚ ਵੇਖੋ ਪੁਲਿਸ ਨੂੰ ਕਾ ਹੂੰ
ਕਹਿ ਵੀ ਸਕਦੇ ਪੁਲਿਸ ਨੂੰ ਬਾਕੀ ਸਾਰਾ ਪਤਾ ਹੀ ਹੁੰਦਾ ਜੀ ਇਹ ਕਿਹੜੀ ਚੀਜ਼ ਕਿੱਥੇ ਹੈ ਜੀ, ਪੁਲਿਸ ਨੂੰ ਸਾਰਾ ਪਤਾ ਵਾ ਇਸ ਚੀਜ਼ ਬਾਰੇ।
ਬਾਕੀ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ ਵੀ ਗਰੀਬ ਬੰਦਾ ਵਿਚਾਰੇ ਨੇ ਪਤਾ ਨਹੀਂ, ਅਸੀਂ ਵੀ ਚਲੋ ਇਕੱਠੇ ਹੀ ਰਹਿੰਦੇ ਹਾਂ, ਵੀ ਮਸਾਂ ਹੀ ਵਿਚਾਰੇ ਨੇ ਗੱਡੀ ਬਣਾਈ ਸੀਗੀ ਵੀ ਚਲੋ ਇੱਕ ਸਿਰ ਕੇ ਪਿਓ ਹੈ ਨਹੀਂ ਗਾ, ਵੀ ਇੱਕ ਇਕੱਲਾ ਇਹੀ ਕਮਾਉਣ ਵਾਲਾ ਹੈਗਾ ਪਰਿਵਾਰ ਵਿੱਚ, ਵੀ ਚਲੋ ਇਹਦੀ ਗੱਡੀ ਮਿਲ ਜਾਵੇ, ਕਹੀਗਾ ਸ਼ੁਕਰ ਕਰਦੇ ਮਹਾਰਾਜ ਦਾ ਵੀ ਚੱਲ ਇਹਦੀ ਗੱਡੀ ਵਿਚਾਰੇ ਦੀ ਮਿਲ ਜਾਵੇ।
ਕਹਿੰਦੇ ਆ ਕਿ ਜਦੋਂ ਕਿਸੇ ਗੱਡੀ ਚੋਰੀ ਹੋ ਜਾਂਦੀ ਹੈ ਤੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਲੋਕ ਚੋਰਾਂ ਨਾਲ ਹੀ ਸੰਪਰਕ ਕਰਦੇ ਆ, ਕਿ ਚੋਰਾਂ ਨਾਲ ਸੰਪਰਕ ਕੀਤਾ ਜਾਂਦਾ ਹੈ, ਚੋਰਾਂ ਨੂੰ ਲਾਲਚ ਦਿੱਤਾ ਜਾਂਦਾ ਕਿ ਪੰਜ ਦਸ ਹਜ਼ਾਰ ਰੁਪਇਆ ਲੈ ਲਈ ਭਰਾਵਾ, ਮੇਰੀ ਗੱਡੀ ਲਵਾ ਦੇ। ਕਿ ਪੁਲਿਸ ਪ੍ਰਸ਼ਾਸਨ ਜਿਹੜਾ ਪਬਲਿਕ ਸਰਵੈਂਟ ਹੈ, ਉਹ ਕਿੱਥੇ ਆ? ਉਸ ਪਬਲਿਕ ਸਰਵੈਂਟ ਨੂੰ ਇਸ ਪਰਿਵਾਰ ਨੇ ਬੇਨਤੀ ਕੀਤੀ ਹੈ ਕਿ ਜਾਂ ਤਾਂ ਸਾਡੀ ਗੱਡੀ ਲੱਭਾਉਣ ਦੇ ਵਿੱਚ ਸਾਡੀ ਮਦਦ ਕਰੋ, ਨਹੀਂ ਤਾਂ ਅਸੀਂ ਤਾਂ ਤੁਹਾਡੇ ਜਿਹੜੇ ਥਾਣੇ ਦੇ ਬਾਹਰ ਆ ਕੇ ਬੈਠ ਜਾਂਗੇ ਜਿੰਨੀ ਦੇਰ ਸਾਡੀ ਗੱਡੀ ਨਹੀਂ ਮਿਲੇਗੀ। ਕੈਮਰਾਮੈਨ ਰੋਹਿਤ ਦੇ ਨਾਲ ਗੁਰਪ੍ਰੀਤ ਸ਼ਰਮਾ, live punjab tv.